ਸੈਦੇ ਸ਼ਾਹ। ਤੇ ਇੱਧਰ ਦਾਲ ਬਣੀ ਹੋਈ ਆ, ਛਕੀ ਜਾਂਦੇ ਆ ਕੋਈ ਸੇਵਾਦਾਰ ਪੰਡੀ ਦਰਿਆ ਦਾ, ਨਾਲ ਪਕੌੜਿਆਂ ਦਾ ਲੰਗਰ ਵੀ ਚੱਲਦਾ ਪਿਆ ਜੀ।
ਖੂਬ ਤੇ ਕਬਰ ਦਰਦ ਖੜੀਆਂ ਗੱਡੀਆਂ, ਦਰਦ ਖੜੀਆਂ ਗੱਡੀਆਂ, ਕੰਨ ਬੱਬੂ ਚਰਨ ਪੂਜਦਾ ਇਹਨਾਂ ਫਕਰਾਂ ਦੇ, ਜੇ ਸੱਚਮੁੱਚ ਇਹਨਾਂ ਫਕਰਾਂ ਦੇ ਲੱਗਦੇ ਰਹਿਣਗੇ ਮੇਲੇ ਸਦਾਈ, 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 ਇਹਨਾਂ ਫਕਰਾਂ ਦੇ।
ਬਲਕਾਰ ਸਿੰਘ ਬਹੁਤ ਵਧੀਆ ਚੱਲੀ ਜਾਂਦਾ, ਬਹੁਤ ਮਿਰਚਾਂ ਪਈਆਂ ਨਾਲ ਮਿਰਚਾਂ ਵੀ।
ਸੱਚੀਆਂ ਸਰਕਾਰਾਂ ਦਾ ਬੋਲੀਏ ਸੱਚੇ ਦਰਬਾਰ ਕੀ ਜੈ।
ਕਿਉਂਕਿ ਹਜੇ ਦਾੜੀ ਤੁਹਾਡੇ ਸਾਹਮਣੇ ਗਿਆਰ੍ਹਵੀਂ ਵਾਲੀ ਦੀ ਗੱਲ ਕਰਨ ਜਾ ਰਹੇ ਵਿਚਾਰ ਦੀ। ਇਹ ਜਲਾਲਪੁਰ ਕਲਾਂ ਤੋਂ ਮਾਤਾ ਜੀ, ਮਾਤਾ ਜੀ ਤੇ ਮਾਤਾ ਪਿਤਾ ਦੀ ਗੁੜੀ ਦੇ ਸ਼ਿੰਗਾਰ ਹੈ, ਤੁਹਾਡੀ ਬਖਸ਼ਿਸ਼ ਹੈ ਤੇ ਜਿਵੇਂ ਕਿਰਪਾ ਹੋਈ ਹੈ ਤੁਹਾਡੀ ਸੈਂਸਾਂ ਉਵੇਂ ਉਹਨਾਂ ਦੀ ਖੁਸ਼ੀਆਂ ਆ ਰਿਹਾ ਹੈ। ਸੈਂਸ ਨੂੰ ਬਖਸ਼ੋ ਕਿ ਵੱਡੀ ਵੱਡੀ ਆਰਜ਼ੂ ਬਖਸ਼ੋ, ਲੰਬੀਆਂ ਉਮਰਾਂ ਬਖਸ਼ੋ, ਤਰੱਕੀਆਂ ਬਖਸ਼ੋ ਤੇ ਪੜ੍ਹ ਕੇ ਚੰਗੇ ਕਾਰੋਬਾਰ ਚੰਗੇ ਤਰੱਕੀ ਕਰਨ ਖੁਸ਼ੀਆਂ ਦੇ ਨਾਲ ਵਸਣ ਸਾਹਿਬ ਸਿੰਘ ਜੀ ਉਹਨਾਂ ਦੇ ਨਾਲ ਆਈ ਹੈ। ਇੱਕ ਗੀਤ ਤੁਹਾਨੂੰ ਹੋਰ ਹੋਰ ਧਾਰਮਿਕ ਕਹਾਂਗੇ, ਉਸ ਤੋਂ ਬਾਅਦ ਜਿੰਨਾ ਸਮਾਂ ਬਖਸ਼ਿਸ਼ ਹੋਇਆ ਸੱਭਿਆਚਾਰਕ ਦੇ ਨਾਲ ਗੱਲ ਕਰਾਂਗੇ, ਜਿੰਨਾ ਵੀ ਸਮਾਂ ਮੀਡੀਆ ਨੇ
ਮੁੰਡੇ ਲੰਗਰ
ਉਹ ਕੀ ਕਰਾਤਾ ਯਾਰ ਤੂੰ?
ਬਖਸ਼ਿਸ਼ ਕੀਤਾ ਹੈ।
ਕੀ
ਤੇ ਉਸ ਤੋਂ ਪਹਿਲਾਂ ਇਹ ਗੀਤ ਤੁਹਾਡੇ ਸਾਹਮਣੇ ਉਹ ਯਾਰਵੀਂ ਵਾਲੀ ਸਰਕਾਰ ਦਾ ਇੱਕ ਗਿੱਧਾ
ਉਹ ਵੇਖ, ਇਹਨੇ ਇੱਥੇ ਬੁੜੀਆਂ ਨੂੰ ਫੜਾਈ
ਮੈਂ ਕਦੋਂ ਲਾਇਆ, ਮੈਨੂੰ ਕੀ ਪਤਾ ਜੀ, ਉਹ ਆਪ ਹੀ ਲੱਗ ਗਏ ਆ।
ਵੀ ਹੋਣਾ।
ਕੀ ਇਹਨੂੰ ਇਹ ਅਕਲ ਇਹਨੂੰ ਹੈ ਨਹੀਂ।
ਆਨੂੰ ਕੀ ਕਹੇਂਗੇ, ਆਹੀਂ ਉਹਨਾਂ ਨੂੰ ਕਹੀਏ ਯਾਰ, ਉਹ ਸੇਵਾਦਾਰ ਹੁਣ ਤੁਹਾਡੇ ਆਹੀਂ ਉਹਨੂੰ ਕਹੀਏ।
ਆ ਉਹ
ਵਾਹਿਗੁਰੂ ਵਾਹਿਗੁਰੂ। ਲੰਗਰ ਛਕੀ
ਤੁਹਾਡੇ ਪਿੰਡ ਦੇ ਕੋਈ ਨਹੀਂ ਭਰਾ ਕਹਿ ਸਕਦੇ।
ਗਰਾਈ ਆ ਗਈ ਮੇਰੀ, ਤੈਨੂੰ ਫੜਾਈ ਆ। ਕਿਹਦੇ ਕਿਹਦੇ ਖਾਤੇ 'ਚ? ਮੇਰੇ ਖਾਤੇ 'ਚ ਕਦੋਂ ਪਾਤਾ?
ਜੇ ਇੱਕ ਕੰਮ ਹੋਊਗਾ ਜਾਂ ਲਾ ਲਵਾਂ।
ਉਹਨਾਂ ਵੱਲੋਂ ਬੇਨਤੀ ਹੈ ਵੀ ਸੰਗਤਾਂ ਦਾ ਲੰਗਰ, ਦੂਸਰਾ ਲੰਗਰ ਚੌਲਾਂ ਦਾ ਭੰਡਾਰਾ, ਉਹ ਸੰਗਤਾਂ ਇੱਧਰ ਆਣ ਕੇ ਬੈਠ ਕੇ ਪੰਡਾਲ ਦੇ ਵਿੱਚ ਛਕਣ। ਮੈਂ ਬੇਨਤੀ ਕਰਾਂ ਕਿ ਸਾਡੇ ਬਾਬਾ ਬੂਟਾ ਜੀ ਨੇ ਸਾਨੂੰ ਬਹੁਤ ਸਾਰੇ ਵਾਰੀ ਸਾਨੂੰ ਕਿਹਾ ਸੀ ਕਿ ਤੁਸੀਂ ਸਾਡੇ ਮੇਲੇ ਦੇ ਆਲੀਆਂ ਪਿੰਡ ਵੀ ਆਉਣਾ ਹੈ। ਤਾਂ ਹੁਣ ਅਸੀਂ ਮਾਫੀ ਮੰਗ ਲਈ ਹੈ ਤੇ ਬਾਬਾ ਜੀ ਆਂਦੇ ਵੀ ਤੁਸੀਂ ਇੱਕ ਦੋ ਸ਼ਬਦ ਬੋਲ ਕੇ ਜਾਣਾ, ਤਾਂ ਆਪਦੇ ਚਰਨਾਂ 'ਚ ਮਾਤਾ ਦੇ ਸ਼ਬਦ ਪੇਸ਼ ਕਰ ਰਹੇ ਹਾਂ।